ਇਸ ਘਰ ਦੇ ਗੇਟ ਉੱਤੇ ਹਥੌੜੇ ਚੱਲ ਰਹੇ ਨੇ। ਪੁਲਿਸ ਦੀ ਮੌਜੂਦਗੀ 'ਚ ਤਾਲਾ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਨਜ਼ਾਰਾ ਫਗਵਾੜਾ ਦੇ ਦਰਵੇਸ਼ ਪਿੰਡ ਦਾ ਹੈ। ਹੁਣ ਤੁਸੀਂ ਹੈਰਾਨ ਹੋ ਰਹੇ ਹੋਗੇ ਕਿ ਪੁਲਿਸ ਇੱਥੇ ਤਾਲਾ ਤੁੜਵਾ ਕੇ ਅੰਦਰ ਕਿਉਂ ਜਾਣਾ ਚਾਹੁੰਦੀ ਹੈ। ਤਹਿਸੀਲਦਾਰ ਨੂੰ ਨਾਲ ਲੈ ਕੇ ਤਾਲਾ ਤੜਵਾ ਕੇ ਪੁਲਿਸ NRI ਦੇ ਇਸ ਮਕਾਨ ਦੇ ਵਿੱਚ ਵੜ ਚੁੱਕੀ ਹੈ। ਦਰਅਸਲ ਪੁਲਿਸ ਨੂੰ ਸੂਚਨਾ ਹੈ NRI ਦੇ ਇਸ ਮਕਾਨ ਦੇ ਵਿੱਚ ਬਣੇ ਬੈੱਡਰੂਮ ਦੇ ਵਿੱਚ ਕੁਝ ਹੈ। ਪੁਲਿਸ ਬੈੱਡਰੂਮ 'ਚ ਜਾਣ ਵਾਸਤੇ ਬੇਤਾਬ ਸੀ, ਇਸ ਲਈ ਤਾਲਾ ਤੁੜਵਾਇਆ ਗਿਆ। ਮੌਕੇ ਤੇ ਬਕਾਇਦਾ ਤਹਿਸੀਲਦਾਰ ਨੂੰ ਬੁਲਾਇਆ ਗਿਆ। ਹੁਣ ਦੇਖੋ NRI ਦੇ ਮੰਜੇ ਥੱਲਿਓ ਕੀ ਨਿਕਲਿਆ। ਲਾਲ ਪਰੀ। NRI ਦੇ ਮੰਜੇ ਥੱਲੋਂ ਨਿਕਲੀ ਹੈ ਲਾਲ ਪਰੀ। ਦਰਅਸਲ ਪੁਲਿਸ ਨੂੰ ਸੂਚਨਾ ਸੀ NRI ਦੀ ਇਸ ਕੋਠੀ ਦਾ ਇਸਤੇਮਾਲ ਇੱਕ ਮਹਿਲਾ ਪੰਚ ਸ਼ਰਾਬ ਦੀ ਸਪਲਾਈ ਲਈ ਕਰ ਰਹੀ ਹੈ। NRI ਦੇ ਬੈੱਡਰੂਮ ਵਿੱਚ ਲਾਲ ਪਰੀ ਯਾਨੀ ਕਿ ਸ਼ਰਾਬ ਲੁਕੋਈ ਗਈ ਹੈ। ਇਹੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਤਹਿਸੀਲਦਾਰ ਮੌਕੇ ਤੇ ਬੁਲਾਇਆ ਤੇ NRI ਦੀ ਕੋਠੀ ਦਾ ਤਾਲਾ ਤੁੜਵਾ ਦਿੱਤਾ। ਪੁਲਿਸ ਨੇ ਸ਼ਰਾਬ ਦੀ ਬਰਾਮਦਗੀ ਤੋਂ ਬਾਅਦ ਮਹਿਲਾ ਪੰਚ, ਉਸਦੇ ਪਤੀ ਤੇ ਹੋਰਾਂ ਲੋਕਾਂ ਦੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ। ਫਗਵਾੜਾ ਤੋਂ DAINIKMAIL PUNJABI TV ਦੀ ਰਿਪੋਰਟ।